ਜੈ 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 ਭੀਮ, ਜੈ ਭੀਮ, ਜੈ ਭੀਮ,
ਜੈ ਭੀਮ, ਜੈ ਭੀਮ।
ਬਾਬਾ ਸਾਹਿਬ।
ਜੀ, ਸਾਡੀ ਜਥੇਬੰਦੀ ਜੀ ਡਾਕਟਰ ਬੀ ਆਰ ਅੰਬੇਦਕਰ ਭਲਾਈ ਮੰਚ ਔਰ ਮੈਂ ਚੇਅਰਮੈਨ ਓਮ ਪ੍ਰਕਾਸ਼ ਅਨਾਰੀਆ, ਮੇਰੇ ਨਾਲ ਰਿੰਕੂ ਜੀਐਮ ਜੀ ਜਿਹੜੇ ਸਾਡੇ ਪ੍ਰਧਾਨ ਨੇ ਔਰ ਸਾਡੀ ਜਿਹੜੀ ਟੀਮ ਹੈ ਡਾਕਟਰ ਬੀ ਆਰ ਅੰਬੇਦਕਰ ਭਲਾਈ ਮੰਚ ਦੀ, ਉਹ ਸਾਡੇ ਨਾਲ ਖੜੀ ਹੈ ਜੀ। ਅੱਜ ਜਿਹੜੀ ਗੱਲ ਅਸੀਂ ਕਰਨਾ ਚਾਹ ਰਹੇ ਹਾਂ, ਬਾਬਾ ਸਾਹਿਬ ਦੇ ਚਰਨਾਂ 'ਚ ਖੜੇ ਹਾਂ ਅਸੀਂ, ਗੱਲ ਕਰਦੇ ਹਾਂ ਅੰਬੇਦਕਰ ਸਾਹਿਬ ਦੇ ਸਿਧਾਂਤ ਦੀ, ਅੰਬੇਦਕਰ ਸਾਹਿਬ ਦੇ ਸੰਵਿਧਾਨ ਦੀ। ਔਰ ਅੰਮ੍ਰਿਤਸਰ ਗੁਰੂ ਨਗਰੀ ਦੇ ਅੰਦਰ ਮੇਅਰ ਬਣਨ ਜਾ ਰਿਹਾ ਹੈ ਔਰ ਉਹਦੇ ਲਈ ਵੱਖ-ਵੱਖ ਸਿਆਸੀ ਪਾਰਟੀਆਂ, ਕਾਂਗਰਸ ਪਾਰਟੀ, ਆਮ ਆਦਮੀ ਪਾਰਟੀਆਂ ਨੇ ਬੜਾ ਜ਼ੋਰ ਲਗਾਇਆ, ਜ਼ੋਰ ਤੋੜ ਦੀ ਸਿਆਸਤ ਹੋ ਰਹੀ ਹੈ। ਲੇਕਿਨ ਇਹ ਹੈ ਵੀ ਹਾਈ ਕਮਾਂਡ ਵੀ, ਕਾਂਗਰਸ ਦਾ ਹਾਈ ਕਮਾਂਡ ਵੀ ਆਇਆ ਸੀ, ਆਮ ਆਦਮੀ ਪਾਰਟੀ ਦੇ ਵੀ ਸੀਨੀਅਰ ਲੀਡਰਸ਼ਿਪ ਲੱਗੀ ਹੈ। ਇਹਨਾਂ ਸਾਰਿਆਂ ਦੇ ਵਿੱਚ ਇੱਕ ਚੀਜ਼ ਜਿਹੜੀ ਹੈ, ਉਹ ਆਵਾਜ਼ ਜਿਹੜੀ ਹੈ ਉਹ ਗੁੰਮ ਹੋ ਗਈ ਹੈ, ਉਹ ਹੈ SC ਸਮਾਜ ਦਾ ਮੇਅਰ। ਉਹਦੀ ਜਿਹੜੀ ਗੱਲ ਹੈ ਕੋਈ ਸਿਆਸੀ ਪਾਰਟੀ ਨਹੀਂ ਕਰ ਰਹੀ। ਫੋਟੋਆਂ ਜ਼ਰੂਰ ਲਗਾ ਦਿੱਤੀਆਂ ਦਫ਼ਤਰਾਂ ਦੇ ਵਿੱਚ ਔਰ ਦੇਸ਼ ਦੇ ਰਾਹੁਲ ਗਾਂਧੀ ਜੀ ਵੀ ਦੇਸ਼ ਦਾ ਸੰਵਿਧਾਨ ਲੈ ਕੇ ਪਾਰਲੀਮੈਂਟ ਦੇ ਅੰਦਰ ਕਸਮ ਖਾਣ ਵੀ ਪਹੁੰਚ ਗਏ, ਲੇਕਿਨ ਜਦੋਂ ਪ੍ਰੈਕਟੀਕਲ ਗੱਲ ਕਰਨ ਦੀ ਆਂਦੀ ਹੈ, ਉੱਥੇ ਕੋਈ ਵੀ ਗੱਲ ਨਹੀਂ ਹੈ। ਅਸੀਂ ਆਪਣੇ ਵੱਲੋਂ ਡਾਕਟਰ ਬੀ ਆਰ ਅੰਬੇਦਕਰ ਭਲਾਈ ਮੰਚ ਔਰ ਪੂਰੇ ਸਮਾਜ ਦੀ ਨੁਮਾਇੰਦਗੀ ਕਰਦੇ ਹੋਏ ਗੱਲ ਕਰਨਾ ਚਾਹੁੰਦੇ ਹਾਂ ਕਿ ਸਾਨੂੰ ਅੰਮ੍ਰਿਤਸਰ ਦੇ ਵਿੱਚ ਜਿਹੜਾ ਮੇਅਰ ਹੈ ਸਾਡਾ ਹੋਣਾ ਚਾਹੀਦਾ ਹੈ ਜਾਂ ਡਿਪਟੀ ਮੇਅਰ ਜਿਹੜਾ ਇੱਕ ਪਰੰਪਰਾ ਰਹੀ ਹੈ ਉਹ ਹੋਣਾ ਚਾਹੀਦਾ। ਉਹਦਾ ਕਾਰਨ ਵੀ ਇਹ ਹੈ ਕਿ 3000 4000 ਦੇ ਕਰੀਬ ਜਿਹੜਾ ਹੈ ਅੰਮ੍ਰਿਤਸਰ ਦੇ ਅੰਦਰ ਜਿਹੜਾ ਸਫਾਈ ਕਰਮਚਾਰੀ ਹੈ, ਜਿਹੜਾ ਸਫਾਈ ਦਾ ਕੰਮ ਕਰ ਰਿਹਾ, ਕੱਚੇ ਕਰਮਚਾਰੀ ਨੇ, ਕਰੋਨਾ 'ਚ ਕੰਮ ਕਰਨ ਵਾਲੇ ਕਰਮਚਾਰੀ ਨੇ, ਸੀਵਰੇਜ ਦੇ ਵਿੱਚ ਉਤਰਨ ਵਾਲੇ ਕਰਮਚਾਰੀ ਜਿਹੜੇ ਜਿੰਦੇ ਉਤਰਦੇ ਆ, ਮੌਤ ਦੇ ਰੂਪ ਦੇ ਵਿੱਚ ਬਾਹਰ ਨਿਕਲਦੇ, ਉਹਨਾਂ ਦੀ ਗੱਲ ਕੌਣ ਕਰੇਗਾ? ਉਹਨਾਂ ਦੀ ਗੱਲ ਕਰਨ ਦੇ ਲਈ ਘੱਟੋ ਘੱਟ ਉਹਨਾਂ ਦਾ ਸਮਾਜ ਦਾ ਨੁਮਾਇੰਦਾ ਤਾਂ ਹੋਣਾ ਹੀ ਚਾਹੀਦਾ ਹੈ। ਇਸ ਕਰਕੇ ਅਸੀਂ ਮੰਗ ਕਰਦੇ ਪਏ ਹਾਂ ਕਿ ਸਾਡਾ ਜਿਹੜਾ ਸਮਾਜ ਦਾ ਨੁਮਾਇੰਦਾ ਜਿਹੜਾ ਆ, ਕਾਂਗਰਸ ਪਾਰਟੀ ਨੂੰ ਅਸੀਂ ਬੇਨਤੀ ਕਰਦੇ ਹਾਂ ਕਿ ਕਾਂਗਰਸ ਪਾਰਟੀ ਵੀ ਜਿਹੜੀ ਆ ਅੰਮ੍ਰਿਤਸਰ ਦਾ ਜਿਹੜਾ ਮੇਅਰ ਜਾਂ ਡਿਪਟੀ ਮੇਅਰ ਜਿਹੜਾ ਉਹ SC ਸਮਾਜ ਦਾ, ਵਾਲਮੀਕੀ ਸਮਾਜ ਦਾ ਉਹ ਲਗਾਵਣ, ਤਾਂ ਜੋ ਘੱਟੋ ਘੱਟ ਸਾਨੂੰ ਵੀ ਪਤਾ ਲੱਗੇ ਕਿ ਇਹ ਸੰਵਿਧਾਨ ਨੂੰ ਮੰਨ ਰਹੇ ਨੇ, ਬਾਬਾ ਸਾਹਿਬ ਦੀ ਉਸ ਗੱਲ ਨੂੰ ਮੰਨ ਰਹੇ ਨੇ। ਨਹੀਂ ਤਾਂ ਫਿਰ ਗੱਲ ਤੇ ਗੱਲ ਹੀ ਆ। ਬਾਕੀ 2027 ਦੀ ਇਲੈਕਸ਼ਨ ਹੈ, ਉਹਦੇ 'ਚ ਵੀ ਦੇਖਿਆ ਜਾਏਗਾ। ਜਿਹੜੀ ਪਾਰਟੀ ਇਸ ਤਰੀਕੇ ਦੇ ਨਾਲ ਸਾਡੀ ਗੱਲ ਨੂੰ ਸਾਨੂੰ ਪ੍ਰਮੁੱਖਤਾ ਦੇਗੀ, ਸਾਡੀ ਮੰਗ ਨੂੰ ਪ੍ਰਮੁੱਖਤਾ ਦੇਗੀ, ਜਿਹੜਾ ਸਾਡਾ ਹੱਕ ਹੈ, ਤੇ ਆਉਣ ਵਾਲੀ 2027 ਦੇ ਵਿੱਚ ਉਹ ਦੇਖਾਂਗੇ ਵੀ ਆਪਾਂ ਅੱਗੇ ਕਿਸ ਤਰ੍ਹਾਂ ਚੱਲਣਾ, ਇਹਦਾ ਫੈਸਲਾ। ਹਾਂ, ਬਿਲਕੁਲ, ਬਿਲਕੁਲ। ਅਸੀਂ ਇਹ ਕਹਿੰਦੇ ਉਹ ਪਰੰਪਰਾ ਜਿਹੜੀ ਹੈ, ਉਹ ਪਰੰਪਰਾ ਹੁਣ ਵੀ ਹੋਣੀ ਚਾਹੀਦੀ ਹੈ। ਗੱਬਰ ਸਾਹਿਬ ਵੀ ਸਾਡੇ ਇੱਥੇ ਰਹੇ ਨੇ, ਅਕਾਲੀ ਦਲ ਵੱਲੋਂ ਵੀ ਸਾਡੇ ਮਜ਼੍ਹਬੀ ਸਿੱਖ ਸਮਾਜ ਚੋਂ ਸਾਡੇ ਡਿਪਟੀ ਮੇਅਰ ਰਹਿ ਕੇ ਗਏ ਨੇ। ਅਸੀਂ ਕਹਿੰਦੇ ਵੀ ਜੇ ਉਹ ਪਰੰਪਰਾ ਜਿਹੜੀ ਆ, ਉਹ ਹੁਣ ਸਿਆਸੀ ਪਾਰਟੀਆਂ ਨੂੰ ਜੋ ਨਿਭਾਉਣੀ ਚਾਹੀਦੀ ਆ ਔਰ ਇੱਕ ਅੱਛਾ ਕਦਮ ਹੋਏਗਾ ਗੁਰੂ ਨਗਰੀ ਦੇ ਲਈ। ਇਸ ਕਰਕੇ ਅਸੀਂ SC ਸਮਾਜ ਦੇ ਡਿਪਟੀ ਮੇਅਰ ਦੀ ਜਾਂ ਮੇਅਰ ਦੀ ਮੰਗ ਕਰਦੇ ਹਾਂ ਜੀ।
ਜੈ ਭੀਮ, ਜੈ ਭਾਰਤ। ਮੈਂ ਜੀ ਜਿਸ ਤਰ੍ਹਾਂ ਕਿ ਡਾਕਟਰ ਬੀ ਆਰ ਅੰਬੇਦਕਰ ਭਲਾਈ ਮੰਚ ਪ੍ਰੈਜ਼ੀਡੈਂਟ ਰਿੰਕੂ ਜੀਐਮ ਜੀ ਤੇ ਮੇਰੇ ਨਾਲ ਚੇਅਰਮੈਨ ਸਾਹਿਬ ਅਤੇ ਸਾਡੀ ਸਾਰੀ ਟੀਮ। ਜਿਸ ਤਰ੍ਹਾਂ ਕਿ ਸਾਡੇ ਚੇਅਰਮੈਨ ਸਾਹਿਬ ਨੇ ਦੱਸਿਆ ਵੀ ਹਰ ਤਰ੍ਹਾਂ ਦੀ ਜਿਹੜੀ ਪਰੰਪਰਾ ਚਲੀ ਆ ਰਹੀ ਹੈ ਵੀ ਪਾਰਟੀ ਕੋਈ ਵੀ ਹੋਵੇ, ਚਾਹੇ ਕਾਂਗਰਸ ਹੋਏ, ਚਾਹੇ ਬੀਜੇਪੀ ਹੋਏ, ਚਾਹੇ ਝਾੜੂ ਹੋਏ, ਵੀ ਅਸੀਂ ਚਾਹੁੰਦੇ ਹਾਂ ਵੀ ਘੱਟੋ ਘੱਟ ਜਿਹੜਾ ਮੇਅਰ ਹੈ SC ਸਮਾਜ ਦਾ ਹੋਣਾ ਚਾਹੀਦਾ। ਤੇ ਜੇ SC ਸਮਾਜ ਦਾ ਨਹੀਂ, ਤੇ ਜਿਸ ਤਰ੍ਹਾਂ ਕਿ ਸੀਨੀਅਰ ਡਿਪਟੀ ਮੇਅਰ ਹਰ ਵਾਰੀ ਕੋਈ ਵੀ ਸਰਕਾਰ ਹੈ SC ਸਮਾਜ ਦਾ ਦਿੰਦੀ ਹੈ, ਵੀ ਸਾਡੇ ਚੇਅਰਮੈਨ ਸਾਹਿਬ ਨੇ ਦੱਸਿਆ ਵੀ ਜਿਹੜੇ SC ਸਮਾਜ ਦੇ ਘੱਟੋ ਘੱਟ 3000 ਲੋਕ ਜਿਹੜੇ ਕਿ ਸੀਵਰਾਂ ਵਿੱਚ ਵੜਦੇ ਨੇ, ਕਰੋਨਾ ਵਿੱਚ ਉਹਨਾਂ ਨੇ ਕੰਮ ਕੀਤਾ, ਤੇ ਮੈਂ ਚਾਹੁੰਦਾ ਵੀ ਉਹਨਾਂ ਦੀ ਆਵਾਜ਼ ਸਿਰਫ SC ਸਮਾਜ ਦਾ ਸੀਨੀਅਰ ਡਿਪਟੀ ਮੇਅਰ ਹੀ ਚੁੱਕ ਸਕਦਾ, ਹੋਰ ਕੋਈ ਨਹੀਂ ਚੁੱਕ ਸਕਦਾ। ਜਿਸ ਤਰ੍ਹਾਂ ਕਿ ਅੱਗੇ ਵੀ ਕਹਿ ਚੁੱਕੇ ਆ ਵੀ ਬਾਬਾ ਸਾਹਿਬ ਦਾ ਚਿੱਤਰ ਲਗਾਉਣਾ ਦਫ਼ਤਰਾਂ 'ਚ ਕੋਈ ਵਡਿਆਈ ਨਹੀਂ ਹੈ, ਜਾਂ ਤੇ ਬਾਬਾ ਸਾਹਿਬ ਨੇ ਜੋ ਸੰਵਿਧਾਨ ਲਿਖਿਆ ਉਹਦੇ ਤੇ ਆਪਾਂ ਚੱਲੀਏ, ਬਾਬਾ ਸਾਹਿਬ ਦੇ ਕੰਮ ਕਰੀਏ ਤੇ ਫਿਰ ਹੀ SC ਸਮਾਜ ਨੂੰ ਮਾਣ ਮਿਲਦਾ। ਤੇ ਫਿਰ ਜਿਸ ਤਰ੍ਹਾਂ ਕਿ ਦੱਸਿਆ ਹੀ ਹੈ ਸਾਡੇ ਨਾਰਿਆ ਜੀ ਨੇ ਵੀ 2027 ਵਿੱਚ ਇਲੈਕਸ਼ਨ ਨੇ ਪਤਾ ਲੱਗ ਜੂਗਾ ਵੀ ਕੀ ਬਣਦਾ ਕੀ ਨਹੀਂ ਬਣਦਾ, ਸਰਕਾਰਾਂ ਨੂੰ ਵੀ ਕੰਨੋ ਕੰਨ ਖਬਰ ਹੋ ਜਾਏਗੀ ਜੀ।